ਡਰਾਈਵਰ ਕਿੱਥੇ ਭੱਜੂਗਾ ਮਾਰ ਕੇ?
ਧਿਆਨ ਨਾਲ ਪੈਰ ਰੱਖੀ। ਜਨਾਬ, ਤੁਸੀਂ ਆਪਾਂ ਇਹ ਰੋਜ਼ ਦੇ ਸਾਰੇ ਆਪਾਂ ਆਪਣੇ ਡੈਡ ਬੋਡੀ ਗੱਡੀ 'ਚ ਰੱਖ ਦਿੰਦੇ ਨਾਲ ਦੀ ਗੱਡੀ 'ਚ।
ਠੀਕ ਹੈ ਜੀ, ਸਾਨੂੰ ਮੁਲਾਜ਼ਮਾਂ ਨੇ, ਠੀਕ ਹੈ, ਸਾਨੂੰ ਇਹ ਭਰੋਸਾ ਦਿੱਤਾ ਆ ਵੀ ਸਾਨੂੰ ਇਨਸਾਫ ਮਿਲੂਗਾ ਤੇ ਤਾਂ ਅਸੀਂ ਬੋਡੀ ਚੱਕ ਰਹੇ ਆ। ਠੀਕ ਹੈ, ਜੇ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਅਸੀਂ ਇਹ ਬੋਡੀ ਦਾ ਸੰਸਕਾਰ ਨਹੀਂ ਕਰਨਾ ਹੈਗਾ। ਅਸੀਂ ਦੁਬਾਰਾ ਫਿਰ ਇੱਥੇ ਆਣ ਕੇ ਧਰਨਾ ਲਾਉਂਗੇ।
ਇਹ ਜਿਹਨਾਂ ਦੀ ਡੈਥ ਹੋਈ ਹੈ, ਕੀ ਨਾਮ ਸੀ ਇਹਨਾਂ ਦਾ, ਦੱਸ ਦੋਗੇ ਮਾੜਾ ਜਿਹਾ?
ਠੀਕ ਹੈ ਜੀ। ਕਿਹਨਾਂ ਦਾ ਜੀ?
ਇਹ ਜਿਨ੍ਹਾਂ ਤੁਹਾਡੇ ਕੀ ਲੱਗਦੇ ਸੀ?
ਇਹਨਾਂ ਦਾ ਨਾਮ ਕਰਨੈਲ ਸਿੰਘ ਆ ਜੀ। ਮੇਰੇ ਚਾਚਾ ਜੀ ਆ ਜੀ।
ਇਹ ਰਹਿਣ ਵਾਲੇ ਕਿੱਥੇ ਦੇ ਆ?
ਰਹਿਣ ਵਾਲੇ ਪਿੰਡ ਬਾਜੜੇ ਦੇ ਆ ਜੀ।
ਕਿੰਨੀ ਉਮਰ ਸੀ ਇਹਨਾਂ ਦੀ?
ਉਮਰ ਤਕਰੀਬਨ ਹੋਊਗੀ 75 ਸਾਲ ਦੀ ਹੋਊਗੀ, 70 75 ਸਾਲ ਦੀ।
ਇਹ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਸਰ, ਇਹ ਇੱਥੇ ਵਰਧਮਾਨ ਦੇ ਇੱਧਰ ਕੰਮ ਕਰਦੇ ਆ।
ਕੰਮ ਕਰਦੇ ਆ, ਮਤਲਬ ਕੰਮ ਤੋਂ ਛੁੱਟੀ ਕਰਕੇ ਘਰ ਜਾ ਰਹੇ ਸੀ।
ਹਾਂਜੀ, ਕੰਮ ਤੋਂ ਛੁੱਟੀ ਕਰੇ ਘਰੇ ਜਾ ਰਹੇ ਸੀਗੇ ਜੀ।
ਕਿੰਨੇ ਕੁ ਵਜੇ ਪਤਾ ਲੱਗਿਆ ਵੀ ਹੋਇਆ ਹਾਦਸਾ?
ਸਰ, ਮੈਨੂੰ ਜਸਟ ਅੱਧਾ ਘੰਟਾ ਪਹਿਲਾਂ ਪਤਾ ਲੱਗਿਆ ਆ।
ਤੇ ਹੁਣ ਬੋਡੀ ਲੈ ਕੇ ਜਾ ਰਹੇ ਆ ਹਸਪੀਟਲ?
ਸਰ, ਇਹ ਬੋਡੀ ਸਿਵਲ ਚ ਲੈ ਕੇ ਜਾ ਰਹੇ ਜਾਉਂਗੇ ਜਾਂ ਕਿਸੇ ਹਸਪੀਟਲ ਜਮ੍ਹਾਂ ਕਰਾਉਂਗੇ ਅਸੀਂ। ਉਹਨਾਂ ਚਿਰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਉਹਨਾਂ ਚਿਰ ਅਸੀਂ।
ਟਰੱਕ ਥੱਲੇ ਆਏ ਆ, ਉਹ ਟਰੱਕ ਫੜਿਆ ਗਿਆ ਕਿ ਨਹੀਂ ਬੰਦਾ ਹਲੇ?
ਸਰ, ਸਾਨੂੰ ਵਿਸ਼ਵਾਸ ਦੇ ਰਿਹਾ ਕਿ ਸਾਨੂੰ ਨੰਬਰ ਮਿਲ ਗਿਆ ਹੈ, ਸਾਨੂੰ ਫੋਨ ਨੰਬਰ। ਸਰ, ਮੈਨੂੰ ਨਹੀਂ ਪਤਾ ਹੈਗਾ। ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਜਿਹਨਾਂ ਦੀ ਡੈਥ ਹੋਈ ਉਹ ਤੁਹਾਡੇ ਕੀ ਲੱਗਦੇ ਆ?
ਮੇਰੇ ਚਾਚਾ ਜੀ ਹੈ ਜੀ।
ਇਹ ਕੁਝ ਪਤਾ ਲੱਗਿਆ ਕਿੱਦਾਂ?
ਕੀ ਨਾਮ ਕੀ ਹੈ?
ਮੇਰਾ ਨਾਮ ਸੌਰਵ ਹੈ ਜੀ। ਮੈਂ ਜਿਮ ਤੋਂ ਆ ਰਿਹਾ ਸੀਗਾ ਵਾਪਸ, ਤਾਂ ਚੰਡੀਗੜ੍ਹ ਰੋਡ ਤੇ ਸੀਗੇ ਅਸੀਂ, ਤਾਂ ਜਾਮ ਲੱਗਿਆ ਹੋਇਆ ਸੀ ਕਾਫੀ। ਮੇਰੇ ਤੋਂ ਥੋੜੀ ਦੂਰੀ ਦੇ ਉੱਤੇ ਨਾ ਆ ਭਾਜੀ ਦਾ ਐਕਸੀਡੈਂਟ ਹੋਇਆ ਵਾ, ਤੇ ਉਦੋਂ ਮਤਲਬ ਜਦੋਂ ਐਕਸੀਡੈਂਟ ਹੋਇਆ ਵਾ, ਉਸ ਟਾਈਮ ਤਾਂ ਕੋਈ ਵੀ ਨਹੀਂ ਇੱਥੇ ਕੋਲ ਸੀਗਾ, ਮਤਲਬ ਕੋਈ ਵੀ ਹੱਥ ਨਹੀਂ ਲਾ ਰਿਹਾ ਸੀ। ਚਲੋ ਆਪਾਂ ਇਨਸਾਨੀਅਤ ਦੇ ਨਾਤੇ ਆਪਾਂ ਰੁਕ ਗਏ ਹਨਾ, ਠੀਕ ਆ। ਉਹ ਨਾਲ ਆਟੋ ਵਾਲੇ ਭਾਜੀ ਵੀ ਹੈਗੇ ਮੇਰੇ, ਆਪਾਂ ਦੋਨੋਂ ਰੁਕ ਗਏ ਹਨਾ ਦੇਖ ਕੇ। ਬਾਕੀ ਸਾਰੇ ਫੋਟੋਆਂ ਖਿੱਚਦੇ ਪਏ ਸੀਗੇ, ਗਲਤ ਕਰ ਰਹੇ ਸੀ। ਚਲੋ ਅਸੀਂ ਰੁਕ ਗਏ, ਠੀਕ ਆ। ਉਹ ਉਹਨਾਂ ਦੀ ਕਾਫੀ ਮਤਲਬ ਨਾ ਨੁਕਸਾਨ ਹੋ ਗਿਆ, ਸਿਰ ਤੋਂ ਲੰਘ ਗਿਆ ਟਰੱਕ ਉਹਨਾਂ ਦਾ।
ਕਿੰਨੀ ਕੁ ਉਮਰ ਹੋ ਗਈ ਜਿਨ੍ਹਾਂ ਦੇ?
ਦੇਖਣ ਨੂੰ ਤਾਂ 60 ਕੁ ਸਾਲ ਦੇ ਲੱਗਦੇ ਪਏ ਆ ਭਾਜੀ ਯਾਰ। ਹਾਂ, ਬੇਟਾ ਆ ਗਿਆ ਉਹਨਾਂ ਦਾ। ਉਹਨਾਂ ਨੂੰ ਸਾਡੇ ਕੋਲ ਉਹਨਾਂ ਦਾ ਮੋਬਾਈਲ ਸੀਗਾ, ਮੋਬਾਈਲ ਤੇ ਪਰਸ ਜੋ ਉਹਨਾਂ ਦੀ ਆਇਡੈਂਟੀਫਿਕੇਸ਼ਨ ਵਿੱਚ ਹੈਗੀ ਸੀ, ਸਾਰਾ ਉਹਨਾਂ ਨੂੰ ਆਪਾਂ ਦੇਤਾ ਸਾਰਾ ਕੁਝ। ਉਹਨਾਂ ਦਾ ਬੇਟੇ ਨੂੰ ਆ ਕੇ ਸਾਰਾ ਕੁਝ ਉਹਨਾਂ ਨੂੰ ਕਰਤਾ ਜੀ ਆਪਾਂ ਸਾਰਾ ਕੁਝ।
ਪਤਾ ਲੱਗਦਾ ਵੀ ਮਤਲਬ ਜਿਹੜਾ ਇਹ ਫੇਟ ਮਾਰੀ ਹੈ, ਉਹ ਅਚਾਨਕ ਵੱਜੀ ਹੈ ਜਾਂ ਕਿੱਦਾਂ ਰਸ਼ ਕਰਕੇ?
ਅਚਾਨਕ ਹੀ ਲੱਗਦੀ ਹੈ ਜੀ, ਬੰਦਾ ਸਿਆਣੀ ਉਮਰ ਦਾ, ਕੰਮ ਤੋਂ ਆ ਰਹੇ ਸੀਗੇ, ਉਹਨਾਂ ਦੇ ਬੇਟੇ ਨੇ ਦੱਸਿਆ ਇਹ ਚੀਜ਼। ਹਾਂਜੀ, ਧੰਨਵਾਦ।
ਹਾਂਜੀ ਸਰ।
ਐਕਟਿਵਾ ਤੇ ਆ ਰਿਹਾ ਸੀ, ਟਰੱਕ ਨੇ ਆ ਕੇ ਫੇਟ ਮਾਰੀ ਹੈ, ਡਿੱਗ ਕੇ ਮੌਤ ਹੋ ਗਈ ਹੈ। ਹਾਂਜੀ।
ਕਿੰਨੇ ਸਾਲਾਂ ਦਾ ਵਿਅਕਤੀ ਸੀ ਜਿਹੜਾ ਇਹ ਹੋਇਆ?
ਹਾਂਜੀ।
ਕਿੰਨੀ ਕੁ ਉਮਰ ਲੱਗਦੀ ਹੈ ਬੰਦੇ ਦੀ?
ਉਮਰ 67 ਸਾਲ।
ਇਹ ਕਿਹੜੀ ਜਗ੍ਹਾ ਹੋਇਆ ਜੀ, ਮਾੜਾ ਦੱਸ ਦਿਓ।
ਇਸੇ ਜਗ੍ਹਾ ਤੇ ਹੀ ਬਸ।
ਨਹੀਂ, ਕਿਹੜੀ ਜਗ੍ਹਾ ਪੈਂਦੀ ਹੈ?
ਸਬਜ਼ੀ ਮੰਡੀ ਕੱਟ ਕਾਈ ਹਸਪੀਟਲ ਕੋਲ।
ਇਹ ਬੰਦਾ ਨਾਮ ਪਤਾ ਲੱਗਿਆ ਕੁਛ ਕੀ ਆ?
ਅੱਜ ਘਰੋਂ ਆ ਰਹੇ ਬੰਦੇ ਦੇ ਵੈਰੀਫਾਈ ਕਰਦੇ ਪਏ ਹਾਂਜੀ।
ਇਹ ਪਰਿਵਾਰਕ ਮੈਂਬਰਾਂ ਦਾ ਪਤਾ ਲੱਗਿਆ?
ਆ ਰਹੇ ਜੀ, ਪਰਿਵਾਰਕ ਮੈਂਬਰ ਆ ਰਹੇ ਨੇ।